ਆਪਦਾ ਪਰਿਵਾਰ ਆਪਦੇ ਨਾਲ ਹੈ ਨਾ, ਭੈਣ ਭਾਈ ਆਪਦੇ ਨਾਲ ਹੈ, ਤਾਂ ਦੁਨੀਆ ਦੀ ਇਹੋ ਜਿਹੀ ਕੋਈ ਸ਼ੈ ਨਹੀਂ ਜਿਹੜੀ ਇਨਸਾਨ ਨੂੰ ਹਰਾ ਦੇ। ਸੁਣੋ ਵੀਡੀਓ, ਗੱਲ ਸਮਝਾਈਏ। ਇੱਕ ਪਿੰਡ ਦੇ ਵਿੱਚ ਇੱਕ ਖੂਹ ਦੇ ਵਿੱਚ ਬਾਂਦਰ ਡਿੱਗ ਪੈਂਦਾ ਅਤੇ ਸਾਰਾ ਪਿੰਡ ਆਲੇ ਦੁਆਲੇ ਖੂਹ ਦੇ ਚਾਰ ਚੁਫੇਰੇ ਇਕੱਠਾ ਹੋ ਕੇ ਖੜ੍ਹ ਜਾਂਦਾ। ਹਰੇਕ ਨੂੰ ਕਰੀ ਜਾਂਦਾ, ਤੂੰ ਕੱਢ ਇੱਥੋਂ, ਤੂੰ ਕੱਢ। ਕੋਈ ਨਹੀਂ ਵੀ ਰੱਸੇ ਨੂੰ ਹੱਥ ਪਾ ਕੇ ਵਿੱਚ ਤਾਰ ਦਿੰਦੇ ਆ ਵੀ ਬਾਂਦਰ ਨੂੰ ਕੱਢ ਲਿਆ। ਇੱਕ ਇਨਸਾਨ ਉਹਨਾਂ 'ਚ ਖੜ੍ਹਿਆ ਹੁੰਦਾ, ਉਹ ਕਹਿੰਦਾ ਮੈਂ ਕੱਢ ਦਿੰਦਾ ਬਾਂਦਰ ਨੂੰ ਤਾਂ। ਕਹਿੰਦੇ ਵੀ ਕੱਢ। ਉਹ ਕਹਿੰਦਾ ਮੇਰੇ ਪਿਓ ਨੂੰ ਅਤੇ ਮੇਰੇ ਭਾਈ ਨੂੰ ਇੱਥੇ ਸੱਦ ਲਓ। ਉਹ ਕਹਿੰਦਾ ਯਾਰ ਤੇਰੇ ਪਿਓ ਨੂੰ ਅਤੇ ਭਾਈ ਨੂੰ ਸੱਦਣ ਨਾਲ ਕੀ ਕੀ ਗੱਲ ਹੈ ਵੀ ਅਸੀਂ ਖੜ੍ਹੇ ਹਾਂ, ਸਾਡੇ 'ਤੇ ਯਕੀਨ ਨਹੀਂ? ਉਹ ਕਹਿੰਦਾ ਤੁਹਾਡੇ 'ਤੇ ਲੱਖ ਯਕੀਨ ਹੈ ਮੈਨੂੰ, ਪਰ ਉਹਨਾਂ ਨੂੰ ਇੱਥੇ ਸੱਦੋ ਅਤੇ ਮੈਂ ਬਾਂਦਰ ਨੂੰ ਬਾਹਰ ਕੱਢ ਲੂੰਗਾ। ਐਂ ਕਰਕੇ ਉਹਦੇ ਪਿਓ ਨੂੰ ਅਤੇ ਭਾਈ ਨੂੰ ਸੱਦ ਲੈਂਦੇ। ਜਦੋਂ ਸੱਦ ਲੈਂਦੇ ਆ ਕਹਿੰਦੇ, ਅਤੇ ਉਹਦਾ ਪਿਓ ਕਹਿੰਦਾ ਪੁੱਤ ਜਾ ਕੱਢ ਦੇ ਬਾਂਦਰ ਨੂੰ, ਮੈਂ ਖੜ੍ਹਿਆ ਕਹਿੰਦਾ ਇੱਥੇ। ਉਹ ਵਿੱਚ ਮਾਰਦਾ ਰੱਸੇ ਨਾਲ, ਉਤਰ ਜਾਂਦਾ ਵਿੱਚ ਖੂਹ ਦੇ ਅਤੇ ਉਤਰ ਜਾਂਦਾ, ਬਾਂਦਰ ਨੂੰ ਨਾ ਫੜ ਕੇ ਅਤੇ ਲਿਆਉਂਦਾ ਬਾਹਰ। ਬਾਂਦਰ ਨੂੰ ਜਦੋਂ ਫੜ ਕੇ ਲਿਆਉਂਦਾ ਅਤੇ ਬਾਂਦਰ ਬਈ ਹੁਣ ਮੇਰੀ ਗੱਲ ਨੂੰ ਲੋਕਾਂ ਨੂੰ ਇਕੱਠਿਆਂ ਨੂੰ ਹੋ ਕੇ ਦੇਖਿਆ, ਇੰਨੇ ਲੋਕ ਦੇਖੇ ਜਦੋਂ ਉਹਨੇ, ਅਤੇ ਪੂਛਰ ਜਾਂਦਾ ਬਾਂਦਰ 'ਤੇ। ਬਾਂਦਰ ਕਦੇ ਉਹਦੇ ਕੰਨੀ ਕਦਾ ਕੇ ਪੈਂਦਾ, ਕਦੇ ਉਹਦੇ ਕੰਨੀ ਕਦਾ ਕੇ ਪੈ ਜਾਂਦਾ, ਅਤੇ ਰੱਸੇ ਨੂੰ ਸਾਰੇ ਛੱਡ ਕੇ ਰੱਸੇ ਨੂੰ ਸਾਰੇ ਭੱਜ ਜਾਂਦੇ ਆ। ਇਕੱਲਾ ਪਿਓ ਅਤੇ ਭਾਈ ਰਹਿ ਜਾਂਦੇ ਰੱਸੇ ਨੂੰ ਹੱਥ ਪਾ ਕੇ। ਅਤੇ ਉਹ ਲੋਕਾਂ ਨੂੰ ਕਹਿੰਦਾ ਵੀ ਦੇਖ ਉਹੀ ਹੋ ਗਈ ਨਾ ਗੱਲ, ਤੁਸੀਂ ਤਾਂ ਕਹਿੰਦਾ ਸਾਰੇ ਭੱਜ ਗਏ ਸੀ, ਜੇ ਮੇਰਾ ਪਿਓ ਅਤੇ ਮੇਰਾ ਭਾਈ ਨਾ ਹੁੰਦਾ ਕਹਿੰਦਾ ਸਾ ਮੈਨੂੰ ਤਾਂ ਅੱਜ ਖੂਹ 'ਚ ਦੁਬਾਰੇ ਸਿੱਟਤਾ ਸੀ। ਜੇ ਕਹਿੰਦਾ ਮੇਰਾ ਪਿਓ ਅਤੇ ਮੇਰਾ ਭਾਈ ਮੇਰੇ ਨਾਲ ਸੀ, ਤਾਂਹੀਓ ਮੈਂ ਖੂਹ 'ਚ ਉਤਰਨ ਲਈ ਵੀ ਤਿਆਰ ਸੀਗਾ। ਇਹ ਗੱਲ ਹੈ ਬਈ, ਜਿਹੜਾ ਖੂਨ ਆਪਦਾ ਆਪਦਾ ਹੀ ਹੁੰਦਾ ਬਈ, ਬੇਗਾਨਾ ਬੇਗਾਨਾ ਹੀ ਹੁੰਦਾ। ਐਵੇਂ ਭੈਣ ਭਾਈਆਂ ਨੂੰ, ਮਾਂ ਪਿਓ ਨੂੰ ਗਾਲਾਂ ਨਾ ਦਿਆ ਕਰੋ। ਜਿਹੜੇ ਅੱਜ ਕੱਲ੍ਹ ਲੋਕਾਂ ਨੂੰ ਸੁਣ ਸੁਣ ਕੇ ਵੀ ਆਪਦੇ ਮਾੜੇ ਹੁੰਦੇ, ਐਂ ਹੁੰਦੇ, ਨਹੀਂ ਬਾਈ, ਜਿੱਥੇ ਭਾਈ ਭਾਈ ਖੜ੍ਹ ਜੂਗਾ ਨਾ, ਜਿੱਥੇ ਭਾਈ ਆਪਦੀ ਕੰਡ ਮਗਰ ਖੜ੍ਹ ਜੂਗਾ, ਉੱਥੇ ਕੋਈ ਨਹੀਂ ਬੇਗਾਨਾ ਖੜ੍ਹਦਾ। ਕਿੱਡੇ ਭਾਵੇਂ ਦੀ ਤੁਹਾਡੇ ਨਾਲ ਆਪਦੇ ਇੱਕ ਥਾਲੀ 'ਚ ਬਹਿ ਕੇ ਰੋਟੀ ਖਾਂਦਾ ਅਤੇ ਭਾਈ ਭਾਵੇਂ ਦੀ ਤੁਹਾਡਾ ਦੁਸ਼ਮਣ ਹੈ, ਫਿਰ ਵੀ ਜਿੱਦੇ ਲੋੜ ਪੈ ਗਈ ਤੁਹਾਡਾ ਭਾਈ ਅਤੇ ਮਾਂ ਪਿਓ ਹੀ ਖੜੂਗਾ ਤੁਹਾਡੇ ਨਾਲ, ਦੂਜਾ ਨਹੀਂ ਖੜ੍ਹਦਾ। ਇਹ ਗੱਲ ਹੈ ਬਾਈ, ਭੈਣ ਭਾਈਆਂ ਨੂੰ ਬਿਨਾਂ ਕੰਮ ਤੋਂ ਗਾਲਾਂ ਨਾ ਦਿਆ ਕਰੋ, ਉਹਨਾਂ ਨੂੰ ਸਲੂਟ ਕਰਿਆ ਕਰੋ, ਸਲਾਮ ਕਰਿਆ ਕਰੋ। ਆਖਰ ਨੂੰ ਵੇਲੇ ਕੰਮ ਵੇਲੇ ਕੁਵੇਲੇ ਟਾਈਮ 'ਚ ਕਦੇ ਨਾ ਕਦੇ ਆਪਦਾ ਭਾਈ ਤੁਹਾਡੇ ਕੰਮ ਆਊਗਾ। ਲਵ you ਹੈ ਮੇਰੇ ਸਾਰੇ ਭਾਈਆਂ ਨੂੰ, ਚੜ੍ਹਦੀ ਕਲਾ 'ਚ ਰੱਖੇ ਸਾਰੇ ਮੇਰੇ ਭਾਈਆਂ ਨੂੰ। ਜੈ ਹੋ ਬਾਬੇ।